ਅਮਰੀਕਾ ਜਿਹੜਾ ਨਾ, ਉਹ ਦੁਨੀਆ ਦਾ ਸਰਪੰਚ ਬਣਿਆ। ਜਿਹੜੇ ਕੰਟਰੀ ਦੇ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਜੀ ਕਰਦਾ ਹੈ, ਉਹ ਡਾਂਟ ਕੇ ਪਿੱਛੇ ਬਿਠਾ ਦਿੰਦਾ। ਉੱਥੋਂ ਦੀ ਟੈਕਨੋਲੋਜੀ ਜਿਹੜੀ ਹੈ, ਉਹਨੇ ਸੁਪਰ ਪਾਵਰ ਉਹਨੂੰ ਬਣਾਇਆ ਹੋਇਆ। ਜਿਹਨੂੰ ਖਰੀਦ ਕੇ ਭਾਰਤ ਨੇ ਵਿਸ਼ਵ ਗੁਰੂ ਬਣਨਾ, ਉਹ ਜਹਾਜ਼ ਅਮਰੀਕਾ 53 ਸਾਲ ਪਹਿਲਾਂ ਆਪਣੇ ਹਵਾਈ ਬੇੜੇ ਦੇ ਵਿੱਚ ਸ਼ਾਮਲ ਕਰ ਚੁੱਕਿਆ। ਹੁਣ ਤੱਕ 25 ਦੇਸ਼ਾਂ ਦੀ ਆਰਮੀ ਦੇ ਕੋਲ ਇਹ ਜਹਾਜ਼ ਹਨ। B-2 ਜਿਹੜਾ ਬੰਬ ਵਰਸ਼ਕ ਆ, ਜਿਹੜਾ ਇਹ ਕਹ ਲਓ ਕਿ ਆਸਮਾਨ ਦਾ ਜਿਹੜਾ ਹੈ ਉਹ ਯਮਰਾਜ ਆ। J-20 mighty dragon, ਇਹ ਵੀ ਪਰਮਾਣੂ ਹਥਿਆਰਾਂ ਦੇ ਨਾਲ ਲੈਸ ਹੈ। ਅਮਰੀਕਾ ਜਿਹੜਾ ਨਾ, ਉਹ ਦੁਨੀਆ ਦਾ ਸਰਪੰਚ ਬਣਿਆ, ਸੁਪਰ ਪਾਵਰ ਆ, ਜਾਂ ਕਹਿ ਲਓ ਕਿ ਵਿਸ਼ਵ ਗੁਰੂ। ਜਿਹੜੇ ਕੰਟਰੀ ਦੇ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਜੀ ਕਰਦਾ ਹੈ, ਉਹ ਡਾਂਟ ਕੇ ਪਿੱਛੇ ਬਿਠਾ ਦਿੰਦਾ। ਕਿਉਂ ਬਾਈ? ਕਿਉਂਕਿ ਉਹ ਸੁਪਰ ਪਾਵਰ ਹੈ। ਤੇ ਸੁਪਰ ਪਾਵਰ ਕੋਈ ਹਵਾਈ ਦੇ ਵਿੱਚ ਨਹੀਂ ਉਹ ਬਣਿਆ ਹੋਇਆ। ਉਸ ਦੀ ਜਿਹੜੀ ਸਾਇੰਸ ਆ, ਉੱਥੋਂ ਦੀ ਟੈਕਨੋਲੋਜੀ ਜਿਹੜੀ ਹੈ, ਉਹਨੇ ਸੁਪਰ ਪਾਵਰ ਉਹਨੂੰ ਬਣਾਇਆ ਹੋਇਆ। ਭਾਰਤ ਜਿਹੜਾ ਜਹਾਜ਼ ਹੁਣ ਖਰੀਦ ਰਿਹਾ, ਜਿਹਨੂੰ ਖਰੀਦ ਕੇ ਭਾਰਤ ਨੇ ਵਿਸ਼ਵ ਗੁਰੂ ਬਣਨਾ, ਉਹ ਜਹਾਜ਼ ਅਮਰੀਕਾ 53 ਸਾਲ ਪਹਿਲਾਂ ਆਪਣੇ ਹਵਾਈ ਬੇੜੇ ਦੇ ਵਿੱਚ ਸ਼ਾਮਲ ਕਰ ਚੁੱਕਿਆ। F-16 flying Falcon ਦੀ ਜੇ ਆਪਾਂ ਗੱਲ ਕਰਦੇ ਹਾਂ ਤੇ ਅਮਰੀਕਾ ਦੇ ਜਹਾਜ਼ ਦੇ ਵਿੱਚ, ਬੇੜੇ ਦੇ ਵਿੱਚ ਇਹ ਲਗਭਗ 50, 52, 53 ਸਾਲ ਪਹਿਲਾਂ ਇਹ ਆ ਚੁੱਕਿਆ। ਹੁਣ ਤੁਸੀਂ ਹਿਸਾਬ ਲਾ ਲਓ ਕਿ ਜਦੋਂ ਜਦੋਂ ਦਾ ਪੁਰਾਣਾ ਸਮਾਨ ਜਿਹੜਾ ਟਰੈਕਟਰ ਆ, ਕਾਰਾਂ ਆ, ਉਹ ਕੋਈ ਕਬਾੜ ਦੇ ਵਿੱਚ ਵੀ ਨਹੀਂ ਲੈਂਦਾ ਤੇ ਉਹਨੂੰ ਖਰੀਦ ਕੇ ਸਾਡੀ ਕੰਟਰੀ ਨੇ ਸੁਪਰ ਪਾਵਰ ਬਣਨਾ। ਹੁਣ ਤੱਕ 25 ਦੇਸ਼ਾਂ ਦੀ ਆਰਮੀ ਦੇ ਕੋਲ ਇਹ ਜਹਾਜ਼ ਹਨ। ਲਗਭਗ 4600 ਦੇ ਲਗਭਗ ਇਹ ਜਹਾਜ਼ ਜਿਹੜੇ ਨੇ, 4600 ਜਹਾਜ਼ ਹੁਣ ਤੱਕ ਅਮਰੀਕਾ ਹੀ ਬਣਾ ਚੁੱਕਿਆ। ਇਹ ਬਣਾਉਣਾ ਸ਼ੁਰੂ ਕੀਤਾ ਸੀ ਇਹਨਾਂ ਨੇ 1968 ਦੇ ਵਿੱਚ। ਫਿਰ 1974 ਦੇ ਵਿੱਚ ਇਹਦੀ ਪਹਿਲੀ ਉਡਾਨ ਭਰੀ ਗਈ। 1976 ਆਉਂਦਿਆਂ ਆਉਂਦਿਆਂ ਅਮਰੀਕਾ ਦੀ ਫੌਜ ਦੇ ਵਿੱਚ ਇਹ ਜਹਾਜ਼ ਜਿਹੜਾ ਹੈ ਉਹ ਆ ਚੁੱਕਿਆ ਸੀ।
ਫਿਰ ਇਹਦੇ ਵਿੱਚ ਥੋੜ੍ਹਾ ਸੁਧਾਰ ਕੀਤਾ ਗਿਆ, ਇਹਨੂੰ ਵਿਕਸਿਤ ਕੀਤਾ ਗਿਆ, ਬਲਾਕ 50 52 ਬਣਾਇਆ ਗਿਆ। ਉਦੋਂ ਬਾਅਦ ਬਲਾਕ 70 72 ਇਹਨੂੰ ਬਣਾਇਆ ਗਿਆ। ਟੈਕਨੋਲੋਜੀ ਦਾ ਥੋੜ੍ਹਾ ਇਹਦੇ ਵਿੱਚ ਕੀਤਾ ਇਹਨਾਂ ਨੇ, ਵਾਧਾ ਕੀਤਾ। ਹੁਣ ਇਹ ਜੇ ਆਪਾਂ ਗੱਲ ਕਰੀਏ ਕਿ 53 ਸਾਲ ਪੁਰਾਣਾ ਜਹਾਜ਼ ਜਿਹੜਾ ਆ, ਉਹ ਭਾਰਤ ਨੂੰ ਮਿਲੇਗਾ ਕਿੰਨੇ ਦੇ ਵਿੱਚ? ਭਾਰਤ ਨੂੰ ਉਹ ਮਿਲੇਗਾ 40 ਮਿਲੀਅਨ, 40 ਮਿਲੀਅਨ ਦਾ ਇੱਕ ਜਹਾਜ਼, ਲਗਭਗ 3280 ਕਰੋੜ ਦਾ ਜਹਾਜ਼, 53 ਸਾਲ ਪੁਰਾਣਾ ਜਿਹੜਾ ਜਹਾਜ਼ ਹੈ ਉਹ ਮਿਲੇਗਾ। ਉਦੋਂ ਬਾਅਦ ਤੇ ਅਮਰੀਕਾ ਨੇ ਬਹੁਤ ਕੁਝ ਬਣਾਇਆ। ਉਦੋਂ ਬਾਅਦ ਇਹਨਾਂ ਨੇ ਬਣਾਇਆ B2, ਜਿਹੜਾ ਬੰਬ ਵਰਸ਼ਕ ਆ, ਜਿਹੜਾ ਇਹ ਕਹ ਲਓ ਕਿ ਆਸਮਾਨ ਦਾ ਜਿਹੜਾ ਹੈ ਉਹ ਯਮਰਾਜ ਆ। ਉਹ ਕਿਸੇ ਉਹਦੇ ਵਿੱਚ ਨਹੀਂ ਆਉਂਦਾ, ਕਿਸੇ ਮਤਲਬ ਕਿ ਰਡਾਰ ਦੀ ਉਹ ਰੇਂਜ ਦੇ ਵਿੱਚ ਵੀ ਨਹੀਂ ਆਉਂਦਾ, ਤੇ ਪਰਮਾਣੂ ਵੀ ਅਸਲੇ ਦੇ ਨਾਲ ਵੀ ਲੈਸ ਹੈ। ਉਹਨੂੰ ਪਤਾ ਕਿੰਨਾ ਚਿਰ ਹੋ ਗਿਆ? ਉਹਨੂੰ ਵੀ 28 ਸਾਲ ਹੋ ਗਏ। ਉਹ ਕੋਈ ਅੱਜ ਦਾ ਨਹੀਂ, ਉਹ ਵੀ 1997 ਦਾ ਅਮਰੀਕਾ ਨੇ ਆਪਣੇ ਬੇੜੇ ਦੇ ਵਿੱਚ ਸ਼ਾਮਲ ਕੀਤਾ ਹੋਇਆ। ਉਦੋਂ ਬਾਅਦ ਤੱਕ ਕੀ ਕੁਝ ਬਣਾ ਲਿਆ ਹੋਏਗਾ, ਇਹ ਤਾਂ ਦੁਨੀਆ ਨੂੰ ਪਤਾ ਵੀ ਨਹੀਂ ਹੈਗਾ। ਹਾਂ, ਚਾਈਨਾ ਥੋੜ੍ਹਾ ਬਹੁਤਾ ਅਮਰੀਕਾ ਦੀ ਜਿਹੜੀ ਉਹ ਟੱਕਰ ਦੇਣ ਦੀ ਕੋਸ਼ਿਸ਼ ਕਰਦਾ। ਚਾਈਨਾ ਨੇ ਇੱਕ ਜਹਾਜ਼ ਬਣਾਇਆ ਹੈ J-20 mighty dragon, ਇਹ ਵੀ ਪਰਮਾਣੂ ਹਥਿਆਰਾਂ ਦੇ ਨਾਲ ਲੈਸ ਹੈ। ਇਹ ਵੀ ਉਹਦੇ ਕੀਤਾ ਤੇ ਕਾਪੀ ਹੋਇਆ ਬਿਲਕੁਲ, ਪਰ ਫਿਰ ਵੀ ਥੋੜ੍ਹਾ ਬਹੁਤਾ ਚਾਈਨਾ ਕਰ ਰਿਹਾ। ਇਹਨੂੰ ਆਪਣਾ ਸਟੀਲਸ ਡਰੈਗਨ ਵੀ ਕਹਿੰਦੇ ਨੇ, ਜਿਵੇਂ ਪੰਜਵੀਂ ਪੀੜ੍ਹੀ ਦੀ ਇਹਨੂੰ ਕਹਿੰਦੇ ਨੇ, ਸਟੀਲਸ ਡਰੈਗਨ ਵੀ ਇਹਦਾ ਨਾਂ ਜਿਹੜਾ ਉਹ ਲਿਆ ਜਾਂਦਾ। ਇਹ ਚਾਈਨਾ ਨੇ ਬਣਾਇਆ ਹੋਇਆ। ਬਾਕੀ ਜਿਹੜੀਆਂ ਕੰਟਰੀਆਂ ਨੇ ਉਹ ਤਾਂ ਸੋਚ ਵੀ ਨਹੀਂ ਸਕਦੀਆਂ ਕਿ ਅਮਰੀਕਾ ਕੀ ਕੁਝ ਬਣਾ ਚੁੱਕਿਆ ਤੇ ਕੀ ਕੁਝ ਉਹਦੇ ਕੋਲ ਪਰਮਾਣੂ ਤੇ ਦੂਜੇ ਜਿਹੜੇ ਅਸਲੇ ਨੇ। ਐਵੇਂ ਨਹੀਂ, ਦਾਦਾਗਿਰੀ ਤਾਂ ਹੀ ਦੁਨੀਆ ਦੇ ਉੱਤੇ ਚੱਲਦੀ ਹੈ, ਤਾਂ ਹੀ ਹਰ ਕੰਟਰੀ ਨੂੰ ਉਹ ਝਿੜਕ ਕੇ ਬਿਠਾਲ ਦਿੰਦਾ ਤੇ ਆਪਣੇ ਜਿਹੜੇ ਉਹਦੇ ਹੁੰਦੇ ਨੇ ਫਾਇਦੇ ਦੇ ਜੋ ਵੀ ਸਮਝੌਤੇ ਹੁੰਦੇ ਨੇ, ਉਹਨਾਂ ਨੂੰ ਡੰਡੇ ਦੇ ਨਾਲ ਲਾਗੂ ਕਰਵਾਉਂਦਾ।